ਕੱਤਾ ਪੁਲੀਸ ਮੁਰਦਾਬਾਦ ਕੱਤਾ ਪੁਲੀਸ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਉਸ ਸਮੇਂ ਦੇ ਉੱਤੇ ਇਸ ਤਰ੍ਹਾਂ ਦੀਆਂ ਦਰਪਾੜਕੂਰਨ ਕਟਨਾਮਾ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਜਿਨ੍ਹਾਂ ਨੂੰ ਪੁਲਿਸ ਜਿਹੜੀ ਹੈਗੇ ਕਿਸੇ ਤਰ੍ਹਾਂ ਨੱਥ ਨਹੀਂ ਪਾ ਰਹੀ ਹਲੋ ਮੰਦਪਾ ਦੀ ਕਟਨਾ ਕੋਲਕਾਤਾ ਦੇ ਵਿੱਚ ਈਜੀ ਟ੍ਰੇਨਿੰਗ ਜਿਹੜੀ ਇੱਕ ਡਾਕਟਰ ਸੀ ਉਹਦੇ ਨਾਲ ਜ਼ਬਰ ਜਨਾਹ ਹੋਇਆ ਤੇ ਬਾਅਦ ਵਿੱਚ ਫਰੂਟਲੀ ਮਰਡਰ ਹੋਇਆ ਪਿਛਲੇ ਟਾਈਮਾਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਕਿਵੇਂ ਅੱਗਾਂ ਬਲੀਆਂ ਕਿਵੇਂ ਜਿਹੜਾ ਬੇਅਦਬੀਆਂ ਹੋਈਆਂ ਉਹਨਾਂ ਸਾਰੇ ਹੀ ਕੁਸ਼ ਦੇ ਉੱਤੇ ਜਿਹੜੀ ਹੈਗੀ ਆ ਸਰਕਾਰ ਸਿਆਸਤ ਕਰ ਰਹੀ ਆ ਜਿਹੜੀ ਕੋਲਕਾਤਾ ਦੇ ਵਿੱਚ ਇੱਕ ਬੱਚੀ ਦੇ ਨਾਲ ਜਿਹੜਾ ਜ਼ਬਰ ਜਨਾਹ ਹੋਇਆ ਜਿਸ ਤਰ੍ਹਾਂ ਉਸ ਦੀ بےਪੱਤੀ ਕੀਤੀ ਗਈ ਜਿਸ ਤਰ੍ਹਾਂ ਉਸ ਦੇ ਨਾਲ ਉਸ ਤੋਂ ਬਾਅਦ ਹੁਣ ਤੱਕ ਉਸ ਕਿਸੇ ਉਹਦੇ ਦੋਸ਼ੀਆਂ ਦੇ ਉੱਤੇ ਕਾਰਵਾਈ ਨਹੀਂ ਕੀਤੀ ਗਈ। ਪਿਆਰ ਸਰਕਾਰ ਜੰਦਾਬਾਦ। ਮਦਨਾ ਪੁਲਿਸ ਜੰਦਾਬਾਦ। ਕਿ ਸਾਰੇ ਭਾਰਤ ਦੇ ਵਿੱਚ ਪੰਜਾਬ ਦੇ ਵਿੱਚ ਕਾਨੂੰਨ ਦੀ ਖਿੱਲੀ ਉੱਡ ਰਹੀ ਆ ਔਰ ਮੈਨੂੰ ਇਹ ਲੱਗਦਾ ਹੈਗਾ ਕਿ ਇਸ ਟਾਈਮ ਦੇ ਉੱਤੇ ਟੋਕਾਂ ਨੂੰ ਜਿਹੜਾ ਹੈਗਾ ਆਪਣਾ ਭਜਨ ਜ਼ਰੂਰ ਦਿਖਾਉਣਾ ਚਾਹੀਦਾ ਤਾਂ ਕਿ ਜਿਹੜਾ ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ ਉਸ ਨੂੰ ਨੱਥ ਪਾਈ ਜਾ ਸਕੇ ਕੱਲ ਖੰਨੇ ਦੇ ਵਿੱਚ ਸ਼ਿਵਜੀ ਮਹਾਰਾਜ ਦੇ ਮੰਦਰ ਦੇ ਵਿੱਚ ਜਿਸ ਹਿਸਾਬ ਦੇ ਨਾਲ ਮੂਰਤੀ ਦੇ ਬੇਅਦਬੀ ਕੀਤੀ ਗਈ ਹੈ ਮੈਂ ਸਮਝਦਾ ਕਿ ਬਹੁਤ ਹੀ ਘਨੌਣੀ ਘਟਨਾ ਹੈ ਔਰ ਇਹ ਉਸ ਸਮੇਂ ਦੇ ਉੱਤੇ ਹੋਈ ਹੈ ਜਦੋਂ ਕਿ ਖੰਨੇ ਦੇ ਨੇੜੇ ਇਸੜੂ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਬਕਾਇਦਾ ਆਮ ਆਦਮੀ ਪਾਰਟੀ ਦੀ ਕਾਨਫਰੰਸ ਚੱਲ ਰਹੀ ਸੀ ਉਸ ਸਮੇਂ ਦੇ ਉੱਤੇ ਇਸ ਤਰ੍ਹਾਂ ਦੀਆਂ ਦਰਪਾਗ ਪੂਰਨ ਘਟਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਜਿਨ੍ਹਾਂ ਨੂੰ ਪੁਲਿਸ ਜਿਹੜੀ ਹੈਗੀ ਆ ਕਿਸੇ ਤਰ੍ਹਾਂ ਨੱਥ ਨਹੀਂ ਪਾ ਰਹੀ ਪਿਛਲੇ ਟਾਈਮਾਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਕਿਵੇਂ ਅੱਗਾਂ ਬਲੀਆਂ ਕਿਵੇਂ ਜਿਹੜਾ ਬੇਅਦਬੀਆਂ ਹੋਈਆਂ ਉਹਨਾਂ ਸਾਰੇ ਹੀ ਕੁਝ ਦੇ ਉੱਤੇ ਜਿਹੜੀ ਹੈਗੀ ਆ ਸਰਕਾਰ ਸਿਆਸਤ ਕਰ ਰਹੀ ਆ ਔਰ ਇਹ ਸਰਕਾਰ ਨੂੰ ਇਸ ਗੱਲ ਤੇ ਆਪਣੇ ਆਪ ਨੂੰ ਜਿਹੜਾ ਹੈਗਾ ਠੀਕ ਕਰਨਾ ਚਾਹੀਦਾ ਬੁੱਢਾ ਜਿਹੜੀ ਕਲਕੱਤਾ ਦੇ ਵਿੱਚ ਇੱਕ ਬੱਚੀ ਦੇ ਨਾਲ ਜਿਹੜਾ ਜਬਰ ਜਨਾਹ ਹੋਇਆ ਜਿਸ ਤਰ੍ਹਾਂ ਉਸ ਦੀ بے ਪਤੀ ਕੀਤੀ ਗਈ ਜਿਸ ਤਰ੍ਹਾਂ ਉਸ ਦੇ ਨਾਲ ਉਸ ਤੋਂ ਬਾਅਦ ਹੁਣ ਤੱਕ ਉਹ ਕਿਸੇ ਉਹਦੇ ਦੋਸ਼ੀਆਂ ਦੇ ਉੱਤੇ ਕਾਰਵਾਈ ਨਹੀਂ ਕੀਤੀ ਗਈ ਮੈਂ ਸਮਝਦਾ ਕਿ ਸਾਰੇ ਭਾਰਤ ਦੇ ਵਿੱਚ ਪੰਜਾਬ ਦੇ ਵਿੱਚ ਕਾਨੂੰਨ ਦੀ ਖਿੱਲੀ ਉਡ ਰਹੀ ਹੈ ਔਰ ਮੈਨੂੰ ਇਹ ਲੱਗਦਾ ਹੈਗਾ ਕਿ ਇਸ ਟਾਈਮ ਦੇ ਉੱਤੇ ਕੋਟਾਂ ਨੂੰ ਜਿਹੜਾ ਹੈਗਾ ਆਪਣਾ ਵਜਨ ਜ਼ਰੂਰ ਦਿਖਾਉਣਾ ਚਾਹੀਦਾ ਤਾਂ ਕਿ ਜਿਹੜਾ ਕਾਨੂੰਨ ਦੀਆਂ ਧੱਜੀਆਂ ਉਡ ਰਹੀਆਂ ਉਸ ਨੂੰ ਨਾਤ ਪਾਈ ਜਾ ਸਕਦੀ। ਸ਼ਰਮਾ ਸੈਕਟਰੀ ਬਾਰ ਐਸੋਸੀਏਸ਼ਨ ਫਤਿਹਗੜ ਸਾਹਿਬ ਅੱਜ ਦੀ ਜੋ ਇਹ ਸਟ੍ਰਾਈਕ ਹੈ ਇੱਕ ਤਾਂ ਜੋ ਮੰਦਪਾ ਗ੍ਰੀਕਨਾ ਕੋਲਕਾਤਾ ਦੇ ਵਿੱਚ ਪੀਜੀ ਟ੍ਰੇਨਿੰਗ ਜਿਹੜੀ ਇੱਕ ਡਾਕਟਰ ਸੀ ਉਹਦੇ ਨਾਲ ਜ਼ਬਰ ਜਨਾਹ ਹੋਇਆ ਤੇ ਬਾਅਦ ਵਿੱਚ ਫਰੂਟਲੀ ਮਰਡਰ ਹੋਇਆ ਇੱਕ ਤਾਂ ਉਹਦੇ ਸੰਬੰਧ ਦੇ ਵਿੱਚ ਦੂਸਰਾ ਇੱਕ ਸੈਕਰੀਲੇਜ ਦੀ ਜਿਹੜੀ ਘਟਨਾ ਹੋਈ ਹੈ ਥੰਨੇ ਦੇ ਵਿੱਚ ਸ਼ੀਪੂਰੀ ਮੰਦਰ ਦੇ ਵਿੱਚ ਸੋਰਪਨ ਕੀਤੀ ਗਈ ਹੈ ਸ਼ਿਵਲਿੰਗ ਦੇ ਨਾਲ ਉਹਦੇ ਸਬੰਧ ਦੇ ਵਿੱਚ ਖੰਨਾਬਾਰ ਵੱਲੋਂ ਜਿਹੜਾ ਇੱਕ ਮਤਾ ਪਾਇਆ ਗਿਆ ਸੀ ਰੈਜ਼ੋਲੂਸ਼ਨ ਤੇ ਉਹਨਾਂ ਨੇ ਸਾਨੂੰ ਨਾਲ ਸਟ੍ਰਾਈਕ ਕਰਨ ਦੇ ਵਿੱਚ ਸਹਿਯੋਗ ਦੇਣ ਲਈ ਸਾਨੂੰ ਅਪੀਲ કરી ਸੀ ਉਹਦੇ ਸਬੰਧ ਵਿੱਚ ਇਹ ਬੜੀ ਮੰਦਭਾਗੀ ਘਟਨਾ ਹੈ ਕਿਉਂਕਿ ਬਹੁਤ ਹੀ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ ਤੇ ਇਹਦੇ ਨਾਲ ਇਸ ਤਰ੍ਹਾਂ ਦੀ ਵੀ ਸੰਗ ਲੱਗਦਾ ਕਿਉਂਕਿ ਇਹ 100 ਸਾਲ ਪੁਰਾਣਾ ਮੰਦਿਰ ਸੀ ਲੋਕਾਂ ਦੀ ਆਸਥਾ ਉਸਦੇ ਨਾਲ ਜੁੜੀ ਹੋਈ ਹੈ ਇਹਦੇ ਵਿੱਚ ਸਭ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਪਤਾ ਲੱਗਿਆ ਕਿ ਵੀਡੀਓ ਵੀ ਕੋਈ ਵਾਇਰਲ ਹੋ ਰਹੀ ਹੈ ਜਿਸ ਵਿੱਚ ਦੋਸ਼ੀਆਂ ਨੂੰ ਪਹਚਾਣਿਆ ਜਾ ਸਕਦਾ ਹੈ ਤੇ ਪੁਲਿਸ ਨੂੰ ਸਾਡੀ ਗੁਜਾਰਿਸ਼ ਹੈ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਕਾਬੂ ਕਰਕੇ ਸਭ ਤੋਂ ਸਖਤ ਕਾਰਵਾਈ ਕੀਤੀ ਜਾਵੇ